ਨਾਮ ਵਾਹਿਗੁਰੂ ਸਤਨਾਮ, ਸਤਨਾਮ ਵਾਹਿਗੁਰੂ ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ ਦੋ ਸੌ ਛਿਆਹਠ। ਹੁਣ ਤੱਕ ਤਿੰਨ ਅਸ਼ਟਪਦੀਆਂ ਸੰਪੂਰਨ ਹੋਈਆਂ ਨੇ। ਸੱਚੇ ਪਾਤਸ਼ਾਹ ਅਗਲਾ ਸ਼ਲੋਕ ਬਖਸ਼ਿਸ਼ ਕਰਦੇ ਨੇ। ਸ਼ਲੋਕ। ਨਿਰਗੁਣ ਆਰ ਇਆਨਿਆ ਸੋ ਪ੍ਰਭ ਸਦਾ ਸਮਾਲ, ਜਿਨ ਕੀਆ ਤਿਸ ਚੀਤ ਰਖ ਨਾਨਕ ਨਿਭੀ ਨਾਲ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਇਹ ਬਾਣੀ ਸੁਖਮਨੀ, ਜਿਹਦਾ ਕਿ ਮਹਾਰਾਜ ਚੌਥਾ ਸ਼ਲੋਕ ਆਰੰਭ ਕਰਦੇ ਨੇ, ਕਿਉਂਕਿ ਮਨੁੱਖ ਚਾਹੁੰਦਾ ਹੈ ਕਿ ਮੈਨੂੰ ਸੁੱਖਾਂ ਦਾ ਖਜ਼ਾਨਾ ਪ੍ਰਾਪਤ ਹੋ ਜਾਏ, ਪਰ ਮਹਾਰਾਜ ਦੱਸਦੇ ਆ ਰਹੇ ਨੇ ਕਿ ਬਿਨ ਗੁਣ ਕੀਤੇ ਭਗਤ ਨਾ ਹੋਏ। ਸਾਡਾ ਸੰਬੰਧ ਉਸ ਵਾਹਿਗੁਰੂ ਅਕਾਲ ਪੁਰਖ ਨਾਲ ਗੁਣਾਂ ਦਾ ਹੈ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ, ਸਭ ਗੁਣ ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤ ਨਾ ਹੋਏ। ਅਸੀਂ ਔਗਣਾਂ ਨਾਲ ਭਰੇ ਹਾਂ, ਉਹ ਗੁਣੀ ਨਿਧਾਨ ਹੈ। ਸਾਡਾ ਮਿਲਾਪ ਉਸ ਮਾਲਕ ਨਾਲ ਕਿਵੇਂ ਹੋ ਜਾਏ? ਇੱਥੇ ਮਹਾਰਾਜ ਸਾਡੀਆਂ ਅੰਦਰ ਦੀਆਂ ਹਾਲਤਾਂ ਨੂੰ ਬਿਆਨ ਕਰਦੇ ਨੇ ਇਸ ਅਸ਼ਟਪਦੀ ਵਿੱਚ ਕਿ ਸੁੱਖ ਕਿਵੇਂ ਮਿਲ ਜਾਏਗਾ। ਨਿਰਗੁਣ ਆਰੇ ਆਨਿਆ ਸੋ ਪ੍ਰਭ ਸਦਾ ਸਮਾਲ। ਐ ਗੁਣਾਂ ਤੋਂ ਹੀਣਿਆ ਬੇਸਮਝ ਬੰਦਿਆ, ਉਸ ਵਾਹਿਗੁਰੂ ਅਕਾਲ ਪੁਰਖ ਨੂੰ ਚੇਤੇ ਕਰ, ਉਹਨੂੰ ਸਿਮਰਨਾ ਕਰ। ਜਿਨ ਕੀਆ ਤਿਸ ਚੀਤ ਰਖ ਨਾਨਕ ਨਿਭੀ ਨਾਲ। ਜਿਹਨੇ ਤੈਨੂੰ ਪੈਦਾ ਕੀਤਾ ਹੈ ਉਹਨੂੰ ਚੇਤੇ ਕਰ। ਉਸ ਵਾਹਿਗੁਰੂ ਅਕਾਲ ਪੁਰਖ ਦੇ ਗੁਣ, ਉਹਦਾ ਨਾਮ ਹੀ ਤੇਰੇ ਨਾਲ ਨਿਭੇਗਾ, ਦੁਨੀਆ ਦੀ ਹੋਰ ਕੋਈ ਵਸਤੂ ਤੇਰੇ ਨਾਲ ਨਹੀਂ ਜਾਏਗੀ। ਅਸ਼ਟਪਦੀ। ਰਾਮਈਆ ਕੇ ਗੁਣ ਚੇਤ ਪੁਰਾਨੀ, ਕਬਨ ਮੂਲ ਤੇ ਕਬਨ ਦ੍ਰਿਸ਼ਟਾਨੀ। ਮਹਾਰਾਜ ਕਹਿੰਦੇ ਵੇਖ ਐ ਜੀਵ, ਉਸ ਵਾਹਿਗੁਰੂ ਅਕਾਲ ਪੁਰਖ ਨੇ ਤੇਰੇ ਤੇ ਕਿੰਨੀ ਬਖਸ਼ਿਸ਼ ਕੀਤੀ, ਤੇਰੇ ਤੇ ਕਿੰਨੇ ਗੁਣ ਕੀਤੇ ਨੇ, ਤੇਰੇ ਤੇ ਕਿੰਨੇ ਪਰਉਪਕਾਰ ਕੀਤੇ ਨੇ, ਤੈਨੂੰ ਕੀ ਤੋਂ ਕੀ ਬਣਾ ਦਿੱਤਾ।
ਇੱਕ ਮਾਸ ਦੇ ਲੋਥੜੇ ਤੋਂ ਇੰਨਾ ਸੁੰਦਰ ਇਨਸਾਨ ਬਣਾ ਦਿੱਤਾ। ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੇ ਉਭਾਰਿਆ। ਜਿਹਨੇ ਤੈਨੂੰ ਸਾਜਿਆ ਸਵਾਰਿਆ, ਜਿਸ ਸੁਹੱਪਣ ਦਾ ਤੂੰ ਮਾਣ ਪਿਆ ਕਰਦਾ ਕਿ ਮੇਰੇ ਵਰਗਾ ਦੁਨੀਆ ਤੇ ਹੈ ਕੋਈ ਨਹੀਂ, ਕਹਿੰਦੇ ਵੇਖ ਉਹਨੇ ਤੈਨੂੰ ਮਾਤਾ ਦੇ ਗਰਭ ਵਿੱਚੋਂ, ਜਠਰ ਅਗਨੀ ਵਿੱਚੋਂ ਵੀ ਬਚਾਇਆ। ਬਾਰ ਵਿਵਸਥਾ ਤੁਝੈ ਪਿਆਰੈ ਦੂਧ, ਭਰ ਜੋਬਨ ਭੋਜਨ ਸੁਖ ਸੂਦ। ਜਦੋਂ ਤੂੰ ਬੱਚਾ ਸੀ ਤੇਰੇ ਦੁੱਧ ਦਾ ਇੰਤਜ਼ਾਮ ਕੀਤਾ, ਜਦੋਂ ਵੱਡਾ ਹੋਇਆ ਤੈਨੂੰ ਸੋਝੀ ਦਿੱਤੀ ਕਿ ਮੈਂ ਕੀ ਖਾਣਾ ਹੈ, ਕੀ ਪਹਿਨਣਾ ਹੈ। ਅਸੀਂ ਵੇਖਦੇ ਹਾਂ ਸੰਸਾਰ ਦੇ ਵਿੱਚ ਮੰਦਬੁੱਧੀ ਬੱਚੇ ਨੇ ਜਿਨ੍ਹਾਂ ਨੂੰ ਇਹ ਹੀ ਨਹੀਂ ਪਤਾ ਅਸੀਂ ਖਾਣਾ ਕੀ ਹੈ ਕਿ ਪਹਿਨਣਾ ਕੀ ਹੈ, ਪਰ ਅਸੀਂ ਕਦੇ ਸ਼ੁਕਰਾਨਾ ਨਹੀਂ ਕੀਤਾ ਕਿ ਸਾਨੂੰ ਉਸ ਮਾਲਕ ਨੇ ਬੁੱਧੀ ਬਖਸ਼ੀ ਹੈ, ਅਸੀਂ ਚੰਗੇ ਮਾੜੇ ਦੀ ਪਹਿਚਾਣ ਕਰ ਸਕਦੇ ਹਾਂ। ਬਿਰਧ ਭਇਆ ਉੱਪਰ ਸਾਕ ਸੈਨ, ਮੁਖ ਭਿਆਉ ਬੈਠ ਕੋ then. ਤੇ ਮਾਲਕ ਨੇ ਜਦੋਂ ਬਿਰਧ ਹੋਇਆ, ਬਜ਼ੁਰਗ ਹੋਇਆ, ਤੈਨੂੰ ਪੂਰਾ ਕੁਟੰਬ ਦਿੱਤਾ, ਧੀਆਂ ਪੁੱਤਰ ਨੂੰਹਾਂ, ਇਹ ਸਾਰੇ ਤੈਨੂੰ ਬੈਠੇ ਨੂੰ ਤੇਰੇ ਮੁਖ ਵਿੱਚ ਰੋਟੀ ਪਏ ਦਿੰਦੇ ਨੇ, ਪਾਉਂਦੇ ਨੇ। ਪਰ ਅਸੀਂ ਕਦੇ ਖਿਆਲ ਨਹੀਂ ਕੀਤਾ ਜਿਹੜੇ ਬਿਰਧ ਆਸ਼ਰਮਾਂ 'ਚ ਬੈਠੇ ਨੇ, ਜਿਹੜੇ ਬਜ਼ੁਰਗ ਜਿਨ੍ਹਾਂ ਦਾ ਹੈ ਹੀ ਕੋਈ ਨਹੀਂ, ਸਾਨੂੰ ਤੇ ਸਾਰਾ ਕੁਝ ਮਿਲ ਰਿਹਾ ਹੈ ਨਾ, ਤੇ ਮਹਾਰਾਜ ਕਹਿੰਦੇ ਅਸੀਂ ਕਦੇ ਸ਼ੁਕਰਾਨਾ ਹੀ ਨਹੀਂ ਕੀਤਾ ਉਸ ਦਾ। ਇਹ ਨਿਰਗੁਣ ਗੁਣ ਕਛੂ ਨਾ ਬੂਝੈ, ਬਖਸ਼ ਲਿਓ ਤੋ ਨਾਨਕ ਸੀਜੈ। ਮਹਾਰਾਜ ਕਹਿੰਦੇ ਇਹ ਤੇ ਭਾਈ ਅਕਿਰਤ ਘਣ ਹੈ, ਨਿਰਗੁਣ ਹੈ, ਇਹ ਨਹੀਂ ਸਮਝਦਾ ਇਸ ਗੱਲ ਨੂੰ। ਇਹ ਜੀਵ ਇਹ ਕਹਿੰਦਾ ਕਿ ਬਸ ਮੈਂ ਹੀ ਮੈਂ ਹਾਂ। ਪ੍ਰਭੂ ਤੁਸੀਂ ਕਿਤੇ ਕਿਰਪਾ ਕਰਦੇ ਹੋ, ਬਖਸ਼ਿਸ਼ ਕਰਦੇ ਹੋ ਤਾਂ ਇਹ ਜ਼ਿੰਦਗੀ 'ਚ ਕਾਮਯਾਬ ਹੋ ਸਕਦਾ ਹੈ, ਵਰਨਾ ਨਹੀਂ ਹੋ ਸਕਦਾ। ਜੇ ਪ੍ਰਸਾਦ ਤਰ ਉਪਰ ਸੁਖ ਬਸੈ, ਸੁਤ ਭਰਾਤ ਮੀਤ ਬਨਤਾ ਸੰਗ ਹਸੈ। ਸੱਚੇ ਪਾਤਸ਼ਾਹ ਕਹਿੰਦੇ ਜਿਹਦੀ ਕਿਰਪਾ ਨਾਲ ਤੂੰ ਇਸ ਧਰਤੀ ਉੱਤੇ ਸੁਖੀ ਵਸਦਾ ਹੈ, ਤੈਨੂੰ ਔਲਾਦ ਮਿਲੀ ਹੈ, ਧੀਆਂ ਨੇ, ਪੁੱਤਰ ਨੇ, ਭਰਾ ਨੇ, ਮਿੱਤਰ ਨੇ, ਇਸਤਰੀ ਹੈ, ਉਹਨਾਂ ਸੰਗ ਤੂੰ ਬੈਠ ਕੇ ਪਰਿਵਾਰ ਵਿੱਚ ਹੱਸਦਾ ਖੇਡਦਾ ਹੈ। ਜੇ ਪ੍ਰਸਾਦ ਪੀਵੈ ਸੀਤਲ ਜਲਾ, ਸੁਖਦਾਈ ਪਵਨ ਪਾਵਕ ਅਮੁੱਲਾ। ਜਿਹਦੀ ਕਿਰਪਾ ਨਾਲ ਤੂੰ ਠੰਡਾ ਜਲ ਪੀਨਾ। ਕਦੇ ਅਸੀਂ ਸੋਚਿਆ ਕਿ ਮਾਰੂਥਲਾਂ ਦੇ ਵਿੱਚ ਜਿਹੜੇ ਲੋਕ ਪਾਣੀ ਦੀ ਬੂੰਦ ਲਈ ਤਰਸਦੇ ਨੇ, ਸੁਖਦਾਈ ਪਵਨ, ਸੁੱਖ ਦੇਣ ਵਾਲੀ ਠੰਡੀ ਹਵਾ, ਏਸੀ ਲੱਗੇ ਨੇ ਤੇ ਸਾਡੇ ਬੀਪੀ ਫਿਰ ਵੀ ਹਾਈ ਰਹਿੰਦੇ ਨੇ। ਠੰਡ ਵਿੱਚ ਬੈਠਿਆਂ ਵੀ ਅਸੀਂ ਔਖੇ ਰਹਿੰਦੇ ਹਾਂ। ਕਹਿੰਦੇ ਪਾਵਕ ਅਮੁੱਲਾ, ਇਹ ਅੱਗ ਜਿਹੜੀ ਕਿ ਅਮੁੱਲ ਨੇ ਚੀਜ਼ਾਂ, ਇਹ ਇਹ ਚੀਜ਼ਾਂ ਅਮੁੱਲ ਨੇ, ਜਿਨ੍ਹਾਂ ਨੂੰ ਪ੍ਰਾਪਤ ਨਹੀਂ ਹੁੰਦੀਆਂ ਉਹਨਾਂ ਨਾਲ ਗੱਲ ਕਰਕੇ ਵੇਖੋ ਕਦੇ। ਸਾਰਾ ਕੁਝ ਹੁੰਦਿਆਂ ਹੋਇਆਂ ਵੀ ਅਸੀਂ ਦੁਖੀ ਹਾਂ। ਜੇ ਪ੍ਰਸਾਦ ਭੋਗੈ ਸਭ ਰਸਾ, ਸਗਲ ਸਮਗਰੀ ਸੰਗ ਸਾਥ ਬਸਾ। ਜਿਹਦੀ ਕਿਰਪਾ ਨਾਲ ਤੂੰ ਸਾਰੇ ਸੁੱਖ ਪਿਆ ਭੋਗਦਾ ਹੈ, ਘਰ ਦੇ ਵਿੱਚ ਹਰ ਚੀਜ਼ ਹੈ, ਹਰ ਤਰ੍ਹਾਂ ਦੀ ਸਮਗਰੀ ਹੈ, ਆਪਣੇ ਪਰਿਵਾਰ ਵਿੱਚ ਸੁਖੀ ਪਿਆ ਵਸਦਾ ਹੈ। ਦੀਨੇ ਹਸਤ ਪਾਵ ਕਰਨ ਨੇਤਰ ਰਸਨਾ, ਤਿਸੈ ਤਿਆਗ ਅਬਰ ਸੰਗ ਰਚਨਾ। ਜਿਸ ਨੇ ਤੈਨੂੰ ਹੱਥ ਦਿੱਤੇ, ਪੈਰ ਦਿੱਤੇ, ਕੰਨ ਦਿੱਤੇ, ਅੱਖਾਂ ਦਿੱਤੀਆਂ, ਇਹ ਰਸਨਾ ਦਿੱਤੀ, ਉਹਨਾਂ ਨੂੰ ਪੁੱਛੋ ਜਿਨ੍ਹਾਂ ਦੇ ਪੈਰ ਨਹੀਂ, ਉਹਨਾਂ ਨੂੰ ਕਦੇ ਪੁੱਛੋ ਜਿਨ੍ਹਾਂ ਦੀ ਅੱਖਾਂ ਨਹੀਂ, ਉਹਨਾਂ ਨੂੰ ਕਦੇ ਪੁੱਛਿਓ ਜਿਹੜੇ ਬੋਲ ਨਹੀਂ ਸਕਦੇ। ਪਾਤਸ਼ਾਹ ਕਹਿੰਦੇ ਤਿਸੈ ਤਿਆਗ ਅਬਰ ਸੰਗ ਰਚਨਾ, ਪਰ ਤੂੰ ਤੇ ਉਸ ਮਾਲਕ ਨੂੰ ਛੱਡ ਕੇ ਹੋਰ ਪਾਸੇ ਤੁਰਿਆ ਫਿਰਨਾ, ਉਹਦਾ ਸ਼ੁਕਰਾਨਾ ਹੀ ਨਹੀਂ ਕੀਤਾ। ਸਾਨੂੰ ਕੋਈ ਪਾਣੀ ਦਾ ਗਲਾਸ ਪਿਆ ਦੇਵੇ ਨਾ, ਅਸੀਂ thanks ਆਖਦੇ ਹਾਂ, ਧੰਨਵਾਦ ਕਹਿੰਦੇ ਹਾਂ। ਜਿਹੜੀਆਂ ਇਹ ਅਮੁੱਲ ਵਸਤੂਆਂ, ਅੱਖਾਂ ਗਈਆਂ, ਜਹਾਨ ਗਿਆ, ਦੰਦ ਗਏ, ਸਵਾਦ ਗਿਆ। ਤੇ ਤੀਜੇ ਪਾਤਸ਼ਾਹ ਮਹਾਰਾਜ, ਅਸੀਂ ਆਨੰਦ ਸਾਹਿਬ ਬਾਣੀ ਪੜ੍ਹਦੇ ਹਾਂ, ਇਹ ਸਰੀਰਾ ਮੇਰਿਆ ਇਸ ਜਗ ਮੈਂ ਆਏ ਕਹਿ ਕੇ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜਗ ਮੈਂ ਆਇਆ, ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਦੱਸੋ ਕੀ ਕੀਤਾ ਜੀ ਅਸੀਂ ਫਿਰ? ਤੇ ਪਾਤਸ਼ਾਹ ਕਹਿੰਦੇ ਤੂੰ ਤੇ ਸ਼ੁਕਰਾਨਾ ਹੀ ਨਹੀਂ ਕੀਤਾ ਕਦੇ ਉਸਦਾ। ਐਸੇ ਦੋਖ ਮੂੜ ਅੰਧ ਵਿਆਪੇ, ਨਾਨਕ ਕਾਢ ਲਿਓ ਪ੍ਰਭ ਆਪੇ। ਇਸ ਮੂਰਖ ਇਨਸਾਨ ਦੇ ਵਿੱਚ ਇੰਨੇ ਵਿਕਾਰ ਨੇ, ਇੰਨੇ ਵਿਕਾਰ ਨੇ, ਲੈ ਲੈ ਕੇ ਮੁੱਕਰ ਜਾਂਦਾ ਹੈ, ਅਕਿਰਤ ਘਣ ਹੈ। ਤੇ ਮਹਾਰਾਜ ਕਹਿੰਦੇ ਪ੍ਰਭੂ ਤੁਸੀਂ ਕਿਤੇ ਕਿਰਪਾ ਕਰੋ, ਆਪ ਹੀ ਕੱਢ ਲਓ ਇਹਨਾਂ ਵਿਕਾਰਾਂ ਵਿੱਚੋਂ, ਨਹੀਂ ਇਹ ਜੀਵ ਤੇ ਇਹਨਾਂ ਵਿੱਚ ਹੀ ਮਸਤ ਹੋਇਆ ਪਿਆ। ਆਦਿ ਅੰਤ ਜੋ ਰਾਖਣ ਹਾਰ, ਤਿਸ ਪ੍ਰੀਤ ਨ ਕਰੈ ਗਵਾਰ। ਜਿਹੜਾ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਰੱਖਿਆ ਕਰਨ ਵਾਲਾ ਹੈ, ਇਹ ਮੂਰਖ ਇਨਸਾਨ ਉਹਦੇ ਨਾਲ ਪ੍ਰੀਤ ਨਹੀਂ ਕਰਦਾ, ਉਸ ਵਾਹਿਗੁਰੂ ਅਕਾਲ ਪੁਰਖ ਨਾਲ ਪ੍ਰੀਤ ਨਹੀਂ ਕਰਦਾ। ਜਾਂ ਕੀ ਸੇਵਾ ਨਵ ਨਿਧ ਪਾਵੈ, ਤਾਂ ਸਿਉ ਮੂੜਾ ਮਨ ਨਹੀਂ ਲਾਵੈ। ਜਿਹਦਾ ਸਿਮਰਨ ਕਰਨ ਨਾਲ, ਜਿਹਦੀ ਸੇਵਾ ਕਰਨ ਨਾਲ ਨੌ ਨਿਧੀਆਂ, ਅਠਾਰਾਂ ਸਿੱਧੀਆਂ, ਦੁਨੀਆ ਦੇ ਸਾਰੇ ਖਜ਼ਾਨੇ ਪ੍ਰਾਪਤ ਹੋ ਜਾਂਦੇ ਨੇ, ਇਹ ਮੂਰਖ ਉਹਦੇ ਨਾਲ ਮਨ ਨਹੀਂ ਲਾਉਂਦਾ, ਇੱਥੇ ਹੋਰ ਪਾਸੇ ਤੁਰਿਆ ਫਿਰਦਾ ਹੈ। ਜੋ ਠਾਕੁਰ ਸਦ ਸਦਾ ਹਜੂਰੇ, ਤਾਂ ਕੋ ਅੰਧਾ ਜਾਣਤ ਦੂਰੇ। ਜਿਹੜਾ ਠਾਕੁਰ ਸਦਾ ਹਾਜ਼ਰ ਨਾਜ਼ਰ ਹੈ, ਇਹ ਜੀਵ ਉਹਨੂੰ ਦੂਰ ਸਮਝੀ ਬੈਠਾ ਹੈ। ਬੜੇ ਦੁੱਖ ਨਾਲ ਕਹਿਣਾ ਪੈਂਦਾ ਸਾਨੂੰ ਘਰਾਂ ਵਿੱਚ ਐਵਨ ਕੇ ਗੁਰਦੁਆਰਿਆਂ ਮੰਦਰਾਂ ਵਿੱਚ ਵੀ ਸਾਨੂੰ ਕੈਮਰੇ ਲਾਉਣੇ ਪਏ।
ਜਦ ਕਿ ਉਸ ਅਕਾਲ ਪੁਰਖ ਦਾ, ਉਸ ਪਰਮਾਤਮਾ ਦਾ ਕੈਮਰਾ ਉਹਦੀ ਅੱਖ ਤੋਂ ਕੋਈ ਨਹੀਂ ਬਚ ਸਕਦਾ। ਪਰ ਸਾਨੂੰ ਕੈਮਰੇ ਲਾਉਣੇ ਪਏ। ਕਿਉਂ ਲਾਉਣੇ ਪਏ? ਇਹ ਸਾਡੀ ਬਦਕਿਸਮਤੀ ਹੈ ਜੀ। ਮੈਂ ਇਹਨੂੰ ਸਾਡੀ ਬਦਕਿਸਮਤੀ ਕਹਿਣਾ ਹੁੰਦਾ। ਸਾਨੂੰ ਵਿਸ਼ਵਾਸ ਨਹੀਂ ਹੈ, ਆਪਣੇ ਆਪ ਤੇ ਵਿਸ਼ਵਾਸ ਨਹੀਂ ਰਿਹਾ। ਕਿਉਂ? ਕਿਉਂਕਿ ਅਸੀਂ ਬਾਹਰੋਂ ਕੁਝ ਹੋਰ ਹਾਂ, ਅੰਦਰੋਂ ਕੁਝ ਹੋਰ ਹਾਂ। ਬਾਹਰੋਂ ਧਾਰਮਿਕ ਹਾਂ, ਬਾਹਰੋਂ ਤੇ ਬੜੇ ਵਧੀਆ ਲੱਗਦੇ ਹਾਂ, ਪਰ ਅੰਦਰੋਂ ਸਾਡੇ ਚੋਰ ਹੀ ਹਾਂ ਅਸੀਂ ਸਾਰੇ। ਇਸ ਕਰਕੇ ਸਾਨੂੰ ਕੈਮਰੇ ਲਾਉਣੇ ਪਏ। ਜਾਂ ਕੀ ਟਹਿਲ ਪਾਵੈ ਦਰਗਹਿ ਬਾਨਾ, ਤਿਸੈ ਬਸਾਰੈ ਮੁਗਧ ਅਜਾਨਾ। ਜਿਹਦੀ ਟਹਿਲ, ਜਿਹਦੀ ਸੇਵਾ ਵਿੱਚ ਦਰਗਾਹ ਵਿੱਚ ਮਾਨ ਮਿਲਦਾ ਹੈ, ਤੇ ਮਹਾਰਾਜ ਕਹਿੰਦੇ ਇਹ ਮੂਰਖ ਬੰਦਾ, ਬੇਸਮਝ ਬੰਦਾ ਉਹਨੂੰ ਵਿਸਾਰੀ ਬੈਠਾ ਹੈ ਉਸ ਅਕਾਲ ਪੁਰਖ ਨੂੰ। ਸਦਾ ਸਦਾ ਇਹ ਭੂਲਣ ਹਾਰ, ਨਾਨਕ ਰਾਖਣ ਹਾਰ ਅਪਾਰ। ਇਹ ਜੀਵ ਤੇ ਸਦਾ ਹੀ ਭੁੱਲਦਾ ਹੈ। ਅਸੀਂ ਤੇ ਮੁੱਕਰ ਜਾਂਦੇ ਹਾਂ ਜੀ ਉਸੇ ਵੇਲੇ ਹੀ। ਤੇ ਪਾਤਸ਼ਾਹ ਕਹਿੰਦੇ ਪ੍ਰਭੂ ਤੁਸੀਂ ਹੀ ਕਿਰਪਾ ਕਰੋ, ਤੁਸੀਂ ਦਿਆਲੂ ਹੋ, ਤੁਹਾਡੇ 'ਚ ਸਮਰੱਥਾ ਹੈ, ਤੁਸੀਂ ਹੀ ਰੱਖ ਸਕਦੇ ਹੋ, ਨਹੀਂ ਇਹੋ ਜਿਹਿਆਂ ਨੂੰ ਕੌਣ ਰੱਖਦਾ ਹੈ? ਜਿਹੜਾ ਬੰਦਾ ਚੋਰ ਹੋਵੇ, ਠੱਗ ਹੋਵੇ, ਅੰਦਰ ਕੁਝ ਹੋਰ ਹੋਵੇ, ਬਾਹਰ ਹੋਵੇ ਹੋਰ ਹੋਵੇ, ਪਤਾ ਹੋਵੇ ਨਾਲੇ, ਪਰ ਪ੍ਰਭੂ ਜੀ ਤੁਸੀਂ ਹੀ ਰੱਖ ਸਕਦੇ ਹੋ, ਹੋਰ ਕੋਈ ਨਹੀਂ ਰੱਖ ਸਕਦਾ। ਗੁਰੂ ਨਾਨਕ ਸਾਹਿਬ ਬੈਠੇ ਨੇ, ਕੀਰਤਨ ਹੋ ਰਿਹਾ ਹੈ, ਕੋਲੋਂ ਲੰਘਿਆ ਭੂਮੀਆਂ ਚੋਰ। ਗੁਰੂ ਨਾਨਕ ਸਾਹਿਬ ਦੀ ਆਵਾਜ਼ ਸੁਣ ਕੇ ਮਹਾਰਾਜ ਕਹਿੰਦੇ ਉਧਰ ਨੂੰ ਹੋ ਗਿਆ ਤੇ ਬੈਠ ਗਿਆ ਜਾ ਕੇ। ਜਦੋਂ ਕੀਰਤਨ ਦੀ ਸਮਾਪਤੀ ਹੋਈ ਆਸਾ ਦੀ ਵਾਰ ਦੀ, ਤਾਂ ਗੁਰੂ ਨਾਨਕ ਪਾਤਸ਼ਾਹ ਨੇ ਪੁੱਛਿਆ, ਭਾਈ ਤੂੰ ਕੌਣ ਹੈ? ਕਹਿੰਦਾ ਜੀ ਮੈਂ ਚੋਰ ਹਾਂ, ਭੂਮੀ ਹੈ ਮੇਰਾ ਨਾਮ, ਪਰ ਮੈਨੂੰ ਇਹ ਬਾਣੀ ਚੰਗੀ ਲੱਗੀ, ਬਹੁਤ ਸਾਰੀਆਂ ਗੱਲਾਂ ਮੇਰੇ ਮਨ ਨੂੰ ਟੁੰਬੀਆਂ ਕਿ ਇਹ ਜਿਹੜੀਆਂ ਗੱਲਾਂ ਨੇ ਸਾਰੀਆਂ ਕਰਤੂਤਾਂ ਸਾਡੀਆਂ ਨੇ, ਪਰ ਸਾਡਾ ਕੀ ਬਣੇਗਾ, ਸਾਡਾ ਕਿਸ ਤਰ੍ਹਾਂ ਉਧਾਰ ਹੋਵੇਗਾ? ਮੈਂ ਤੁਹਾਡਾ ਸਿੱਖ ਬਣਨਾ ਚਾਹੁੰਦਾ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਜੇ ਸਿੱਖ ਬਣਨਾ ਚਾਹੁੰਦਾ ਤਾਂ ਕੁਝ ਗੱਲਾਂ ਦਾ ਖਿਆਲ ਰੱਖਣਾ ਪਏਗਾ। ਇੱਕ ਤੇ ਝੂਠ ਨਹੀਂ ਬੋਲਣਾ, ਦੂਜਾ ਗਰੀਬ ਮਾਰ ਨਹੀਂ ਕਰਨੀ, ਤੀਜਾ ਜਿਸ ਘਰ ਦਾ ਨਮਕ ਖਾਧਾ ਉਹਦਾ ਹਰਾਮ ਨਹੀਂ ਕਰਨਾ। ਬਸ ਤਿੰਨ ਗੱਲਾਂ ਦਾ ਖਿਆਲ ਰੱਖੀ, ਜਾ ਜਿੱਥੇ ਮਰਜ਼ੀ ਰਹਿ। ਇਹ ਆਪਾਂ ਗਾਥਾ ਪੜ੍ਹਦੇ ਹਾਂ ਕਿ ਕਈ ਦਿਨ ਉਹ ਘਰੇ ਰਿਹਾ। ਜਿਹੜੇ ਬੰਦੇ ਨੇ ਕੰਮ ਹੀ ਨਹੀਂ ਕੀਤਾ, ਕਰਨੀ ਉਹ ਚੋਰੀ ਸੀ। ਉਹਨੇ ਇੱਕ ਦਿਨ ਵਧੀਆ ਕੱਪੜੇ ਪਾਏ, ਜਾ ਕੇ ਰਾਜੇ ਦਾ ਬੂਹਾ ਖੜਕਾਇਆ ਮਹਿਲਾਂ ਦਾ, ਚੰਗੇ ਕੱਪੜੇ ਪਾਏ, ਰਾਤ ਦਾ ਸਮਾਂ। ਪਹਿਰੇਦਾਰ ਨੇ ਪੁੱਛਿਆ ਕਿ ਤੂੰ ਕੌਣ ਹੈ? ਕਹਿੰਦਾ ਮੈਂ ਚੋਰ ਹਾਂ। ਹੁਣ ਪਹਿਰੇਦਾਰ ਕਹਿੰਦਾ ਚੋਰ ਵੀ ਕਦੇ ਕਹਿੰਦਾ ਮੈਂ ਕਦੇ ਚੋਰ ਹਾਂ? ਇੰਨੇ ਵਧੀਆ ਕੱਪੜੇ ਪਾਏ ਨੇ, ਹੋ ਸਕਦਾ ਰਾਜੇ ਦਾ ਕੋਈ ਗੁਪਤਚਰ ਹੋਏਗਾ। ਉਹ ਕਹਿੰਦਾ ਭਰਾਵਾ ਜਾ ਤੂੰ ਅੰਦਰ ਜਾ, ਤੂੰ ਕਾਹਨੂੰ ਮੈਨੂੰ ਤੰਗ ਕਰਨ ਲੱਗਾ ਹੈ? ਕਹਿੰਦੇ ਅੰਦਰ ਗਿਆ, ਜਾ ਕੇ ਉਹਨੇ ਖਜ਼ਾਨਾ ਭੰਨ ਲਿਆ, ਸਾਰਾ ਇਕੱਠਾ ਕਰ ਲਿਆ। ਖਜ਼ਾਨੇ ਦੇ ਵਿੱਚ ਇੱਕ ਆਲੇ ਵਿੱਚ ਸੋਨੇ ਦੀ ਪਲੇਟ ਪਈ ਹੈ, ਉਸ ਪਲੇਟ ਵਿੱਚ ਚੂਰਨ ਟਾਈਪ ਕੁਝ ਪਿਆ ਸੀ। ਆਪਾਂ ਵੇਖਦੇ ਹਾਂ ਕਿ ਚੱਖ ਕੇ ਵੇਖਦੇ ਹਾਂ। ਜਦੋਂ ਨਮਕ ਉਹਦੀ ਜ਼ਬਾਨ ਨੂੰ ਲੱਗਿਆ ਤੇ ਗੁਰੂ ਦਾ ਹੁਕਮ ਚੇਤੇ ਆਇਆ ਕਿ ਮੇਰੇ ਗੁਰੂ ਦਾ ਹੁਕਮ ਹੈ, ਜਿਸ ਦਾ ਨਮਕ ਖਾਧਾ ਹੈ ਨਾ, ਉਹਦਾ ਹਰਾਮ ਨਹੀਂ ਕਰਨਾ। ਬੰਨਿਆ ਬਣਾਇਆ ਛੱਡ ਕੇ ਆ ਗਿਆ ਸਾਰਾ ਕੁਝ। ਸਵੇਰ ਨੂੰ ਰੌਲਾ ਪਿਆ, ਰਾਜੇ ਨੇ ਸਾਰਿਆਂ ਨੂੰ ਬੰਨ੍ਹ ਲਿਆ। ਲੋਕ ਕਹਿੰਦੇ ਨੇ ਕਿ ਰਾਜੇ ਦਾ ਜਦ ਗਿਆ ਹੀ ਕੁਛ ਨਹੀਂ, ਐਵੇਂ ਗਰੀਬ ਮਾਰ ਹੋ ਰਹੀ ਹੈ। ਕਹਿੰਦੇ ਜਦੋਂ ਇਹ ਭੂਮੀਏ ਦੇ ਕੰਨਾਂ ਵਿੱਚ ਪਈ ਗੱਲ, ਵੇਖੋ ਉਹਨੇ ਕਿਹਾ ਕਿ ਮੇਰੇ ਸਤਿਗੁਰੂ ਦਾ ਹੁਕਮ ਹੈ, ਗਰੀਬ ਮਾਰ ਨਹੀਂ ਕਰਨੀ, ਇਹ ਮੇਰੇ ਕਰਕੇ ਹੋ ਰਿਹਾ। ਜਾ ਕੇ ਰਾਜੇ ਦੇ ਪੇਸ਼ ਹੋ ਗਿਆ, ਸਾਰੀ ਗੱਲ ਦੱਸੀ। ਤਾਂ ਰਾਜੇ ਨੇ ਆਖਿਆ ਕਿ ਮੈਂ ਤੇਰੇ ਗੁਰੂ ਨੂੰ ਮਿਲਣਾ ਚਾਹੁੰਦਾ। ਉਹਨੇ ਕਿਹਾ ਤੇ ਗੁਰੂ ਤੇ ਹਾਜ਼ਰ ਨਾਜ਼ਰ ਹੈ, ਪਰ ਜਿੱਥੇ ਉਹਨੂੰ ਯਾਦ ਕੀਤਾ ਜਾਵੇ, ਜਿਹੜਾ ਵੀ ਉਹਨੂੰ ਯਾਦ ਕਰਦਾ ਮਨ ਚਿੱਤ ਲਾ ਕੇ, ਸਤਿਗੁਰੂ ਹਾਜ਼ਰ ਨਾਜ਼ਰ ਨੇ, ਆਪਣਾ ਮੰਤਰੀ ਬਣਾ ਲਿਆ। ਇਹ ਗੱਲ ਅਵਸਥਾਵਾਂ ਸਾਡੇ ਮਨ ਚ ਆਉਂਦੀਆਂ ਨੇ ਜਦੋਂ ਅਸੀਂ ਗੁਰੂ ਦੇ ਮਾਰਗ ਤੇ ਚੱਲਦੇ ਹਾਂ ਤਾਂ ਉਹ ਬੜੀਆਂ ਬਖਸ਼ਿਸ਼ਾਂ ਕਰਦਾ ਹੈ, ਪਰ ਅਸੀਂ ਸਤਿਗੁਰਾਂ ਦੇ ਬੋਲ ਨੇ ਜਿਹੜੇ ਉਹ ਭੁੱਲ ਜਾਂਦੇ ਹਾਂ ਛੇਤੀ ਹੋਈ। ਇਸ ਕਰਕੇ ਮਹਾਰਾਜ ਕਹਿੰਦੇ ਰਤਨ ਤਿਆਗ ਕੌਡੀ ਸੰਗ ਰਚੈ। ਇਹ ਨਾਮ ਰੂਪੀ ਰਤਨ ਨੂੰ ਤਿਆਗ ਕੇ ਮਾਇਆ ਦੀ ਕੌਡੀਆਂ 'ਚ ਖਚਤ ਹੋਇਆ ਪਿਆ। ਸਾਚ ਛੋੜ ਝੂਠ ਸੰਗ ਮਚੈ, ਸੱਚ ਨੂੰ ਛੱਡ ਕੇ ਝੂਠ ਵਿੱਚ ਬੜਾ ਖੁਸ਼ ਰਹਿੰਦਾ ਹੈ। ਜੋ ਛੱਡਣਾ ਸੋ ਅਸਥਿਰ ਕਰ ਮਾਨੈ, ਜੋ ਹੋਵਣ ਸੋ ਦੂਰ ਪਰਾਨੈ। ਜੋ ਚੀਜ਼ ਨੂੰ ਛੱਡ ਕੇ ਚਲੇ ਜਾਣਾ ਉਹਨੂੰ ਸਥਿਰ ਮੰਨੀ ਬੈਠਾ ਹੈ, ਤੇ ਜਿਹੜੀ ਚੀਜ਼ ਨੇ ਹੋਣਾ ਪੱਕਾ, ਮਰਨਾ ਸੱਚ ਜਿਉਣਾ ਝੂਠ, ਮੌਤ ਨੂੰ ਭੁੱਲੀ ਬੈਠਾ ਹੈ। ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਇਸ ਕਰਕੇ ਮਹਾਰਾਜ ਕਹਿੰਦੇ ਉਹਨੂੰ ਦੂਰ ਸਮਝੀ ਬੈਠਾ ਹੈ। ਛੋੜ ਜਾਏ ਤਿਸ ਕਾ ਸ਼ਰਮ ਕਰੈ, ਸੰਗ ਸਹਾਈ ਤਿਸ ਪਰ ਹਰੈ। ਜਿਹੜੀ ਚੀਜ਼ ਨੂੰ ਛੱਡ ਕੇ ਚਲੇ ਜਾਣਾ ਹੈ ਉਹਦੇ ਲਈ ਤੇ ਬੜੀ ਮਿਹਨਤ ਕਰਦਾ ਹੈ, ਤੇ ਜਿਹੜਾ ਸਾਥ ਜਾਏਗਾ ਉਹਨੂੰ ਦੂਰ ਕਰੀ ਬੈਠਾ ਹੈ। ਉਹ ਨਹੀਂ ਜਪਦਾ, ਉਹਨੂੰ ਨਹੀਂ ਸਿਮਰਦਾ, ਉਹਦੇ ਗੁਣਾਂ ਨੂੰ ਧਾਰਨ ਨਹੀਂ ਕਰਦਾ। ਚੰਦਨ ਲੇਪ ਉਤਾਰੈ ਧੋਏ, ਗਰਦਬ ਪ੍ਰੀਤ ਭਸਮ ਸੰਗ ਹੋਏ। ਤੇ ਮਹਾਰਾਜ ਨੇ ਇੱਕ ਚਪੇੜ ਕੱਢ ਮਾਰੀ ਕਿ ਖੋਤੇ ਦਾ ਖੋਤਾ ਹੀ ਰਿਹਾ ਨਾ, ਜੇ ਖੋਤੇ ਨੂੰ ਕੋਈ ਚੰਦਨ ਲਾ ਦੇਵੇ ਉਹਨੇ ਤੇ ਜਾ ਕੇ ਅਖੀਰ ਨੂੰ ਸੁਆਹ 'ਚ ਹੀ ਡਟਣਾ ਹੁੰਦਾ। ਬਸ ਇਹ ਖੋਤਾ ਬਿਰਤੀ ਹੈ ਜੀ ਸਾਡੀ, ਜਿੰਨਾ ਮਰਜ਼ੀ ਉਪਦੇਸ਼ ਸੁਣਿਆ, ਬਾਣੀ ਪੜ੍ਹੀ, ਬਾਣੀ ਵਿਚਾਰੀ, ਪਰ ਮੁੜ ਕੇ ਫਿਰ ਉੱਥੇ ਦੇ ਉੱਥੇ, ਮੁੜ ਕੇ ਫਿਰ ਅਸੀਂ ਉੱਥੇ ਦੇ ਉੱਥੇ ਹੁੰਨੇ ਆ। ਇੱਥੇ ਸਾਡਾ ਮਨ ਥੋੜਾ ਚਿਰ ਰਹਿੰਦਾ ਵੀ ਠੀਕ ਹੈ, ਸਤਿਗੁਰਾਂ ਨੇ ਸਾਨੂੰ ਬੜਾ ਸਮਝਾਇਆ, ਇੰਜ ਨਹੀਂ ਕਰਨਾ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ, ਆ ਬਸ ਪੌੜੀਆਂ ਉਤਰਦੇ ਉਤਰਦੇ ਹੀ ਮੁੜ ਕੇ ਫਿਰ ਉੱਥੇ, ਮੁੜ ਕੇ ਫਿਰ ਸੂਈ ਉੱਥੇ ਦੀ ਉੱਥੇ ਹੁੰਦੀ ਸਾਡੀ, ਉਹੀ ਸਾਡੇ ਅੰਦਰ ਵਾਪਰਦਾ ਹੈ। ਅੰਧ ਕੂਪ ਮੈਂ ਪਤਿਤ ਬਿਕਰਾਲ, ਨਾਨਕ ਕਾਢ ਲਿਓ ਪ੍ਰਭ ਦਇਆਲ। ਇਸ ਮਾਇਆ ਦੇ ਅੰਨ੍ਹੇ ਖੂਹ ਵਿੱਚ ਇਹ ਪਤਿਤ ਹੋ ਗਿਆ, ਗੰਦਾ ਹੋਇਆ ਪਿਆ, ਮੈਂ ਕਿਹਾ ਡਰਾਉਣਾ ਹੋਇਆ ਪਿਆ। ਪ੍ਰਭੂ ਤੁਸੀਂ ਆਪ ਹੀ ਕਿਰਪਾ ਕਰੋ, ਕਿਤੇ ਕੱਢ ਲਓ। ਤੁਸੀਂ ਤੇ ਦਇਆ ਦੇ ਘਰ ਹੋ, ਤੁਸੀਂ ਦਿਆਲੂ ਹੋ, ਕਿਰਪਾਲੂ ਹੋ, ਤੁਸੀਂ ਹੀ ਕਿਰਪਾ ਕਰੋ, ਸਾਨੂੰ ਇਹਨਾਂ ਵਿਕਾਰਾਂ ਤੋਂ ਕੱਢ ਲਓ ਬਾਹਰ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੈ ਦਿਨ ਰਾਤ। ਮਹਾਰਾਜ ਕਹਿੰਦੇ ਕਰਤੂਤਾਂ ਤੇ ਪਸ਼ੂਆਂ ਵਾਲੀਆਂ ਨੇ ਸਾਰੀਆਂ। ਉਂਝ ਲੋਕਾਂ ਨੂੰ ਦੱਸਦਾ ਕਿ ਮੈਂ ਮਨੁੱਖ ਹਾਂ, ਮਨੁੱਖ ਵਾਲੀ ਬੰਦੇ ਵਾਲੀ ਤੇ ਕੋਈ ਗੱਲ ਹੈ ਨਹੀਂ। ਬੰਦਾ ਸੋ ਜੋ ਪਵੈ ਵਿੱਚ ਬੰਦੀ ਦੇਖਣ ਕੋ ਦੀਦਾਰ, ਉਹ ਤੇ ਸਾਡੇ ਅੰਦਰ ਹੈ ਹੀ ਨਹੀਂ। ਬਾਹਰ ਭੇਖ ਅੰਤਰ ਮਲ ਮਾਇਆ, ਛਪਛ ਨਾਹੀ ਕਛ ਕਰੈ ਛਪਾਇਆ। ਬਾਹਰ ਤੇ ਭੇਖ ਹੈ ਬੜਾ ਗੁਰਮੁਖਾਂ ਵਾਲਾ, ਬੜੇ ਚਿੱਟੇ ਕੱਪੜੇ ਪਾਏ, ਬੜੇ ਸੋਹਣੇ ਕੱਪੜੇ ਪਾਏ ਨੇ, ਅੰਦਰ ਹਉਮੈ ਦੀ ਮੈਲ ਹੈ। ਛਪਛ ਨਾਹੀ ਕਛ ਕਰੈ ਛਪਾਇਆ। ਮਹਾਰਾਜ ਕਹਿੰਦੇ ਬੜਾ ਕੁਝ ਛਪਾਉਣ ਦੀ ਕੋਸ਼ਿਸ਼ ਕਰਦਾ ਹੈ ਪਰ ਛਪਦਾ ਨਹੀਂ। ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਇੱਕ ਝੂਠ ਨੂੰ ਛਪਾਉਣ ਲਈ ਬੰਦਾ ਸੌ ਝੂਠ ਬੋਲਦਾ ਹੈ ਤੇ ਅਖੀਰ ਨੂੰ ਉਹ ਸਾਹਮਣੇ ਆ ਜਾਂਦਾ ਹੈ, ਕਿਉਂਕਿ ਵਕਤ ਨਾਲ ਸਾਹਮਣੇ ਆ ਜਾਂਦਾ, ਕਦ ਤੱਕ ਛਪਾਈ ਜਾਏਗਾ। ਬਾਹਰ ਗਿਆਨ ਧਿਆਨ ਇਸ਼ਨਾਨ, ਅੰਤਰ ਵਿਆਪੈ ਲੋਭ ਸਵਾਨ। ਬਾਹਰੋਂ ਤੇ ਬੜੇ ਗਿਆਨ ਧਿਆਨ ਦੀਆਂ ਗੱਲਾਂ ਨੇ, ਬੜੇ ਇਸ਼ਨਾਨ ਦੀਆਂ ਗੱਲਾਂ ਨੇ, ਬੜੀ ਪਵਿੱਤਰਤਾ ਦੀਆਂ ਗੱਲਾਂ ਕਰਦਾ ਹੈ, ਪਰ ਅੰਦਰ ਲੋਭ ਦਾ ਕੁੱਤਾ ਭੌਂਕਦਾ ਹੈ। ਅੰਦਰ ਲੋਭ ਹੈ, ਅੰਦਰ ਲਾਲਚ ਹੈ। ਅੰਤਰ ਅਗਨ ਬਾਹਰ ਤਨ ਸੁਆ। ਅੰਦਰ ਅੱਗ ਹੈ ਤ੍ਰਿਸ਼ਨਾਵਾਂ ਦੀ, ਹਉਮੈ ਦੀ, ਕਾਮ ਦੀ, ਈਰਖਾ ਦੀ, ਕ੍ਰੋਧ ਦੀ, ਤੇ ਬਾਹਰੋਂ ਸੁਆਹ ਮਲੀ ਹੋਈ ਹੈ। ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀਵਾਨ ਸਜਿਆ ਹੋਇਆ ਹੈ। ਕਹਿੰਦੇ ਇੱਕ ਸਾਧੂ ਜਿਹਨੇ ਸਰੀਰ ਦੇ ਉੱਤੇ ਸੁਆਹ ਮਲੀ ਹੋਈ ਸੀ, ਉਹਨੇ ਆਪਣਾ ਚਿਮਟਾ ਗੱਡਿਆ, ਚੌਂਕੜਾ ਮਾਰ ਕੇ ਕਦੇ ਅੱਖਾਂ ਨੂੰ ਉੱਪਰ ਕਰਦਾ, ਕਦੇ ਥੱਲੇ ਕਰਦਾ, ਕਦੇ ਸਵਾਸ ਉੱਚੀ ਉੱਚੀ ਲੈਂਦਾ, ਕਦੇ ਬੋਲਦਾ। ਇਹ ਦੱਸਣਾ ਚਾਹੁੰਦਾ, ਲੋਕਾਂ ਨੂੰ ਅਟਰੈਕਟ ਕਰਨਾ ਚਾਹੁੰਦਾ ਕਿ ਮੇਰੀ ਸੁਰਤੀ ਜੁੜ ਗਈ ਹੋਈ ਹੈ। ਤੇ ਭਾਈ ਸੁਥਰਾ ਉਹਦੇ ਪਿੱਛੇ ਬੈਠ ਗਿਆ ਜਾ ਕੇ। ਉਹਦੇ ਪਿੱਛੇ ਬੈਠ ਕੇ ਕਹਿੰਦੇ ਪਿੱਠ ਤੇ ਦੋ ਤਿੰਨ ਵਾਰੀ ਜਦੋਂ ਹੱਥ ਫੇਰਿਆ, ਉਹਨੂੰ ਗੁੱਸਾ ਆਇਆ। ਉਹਨੇ ਚਿਮਟਾ ਚੁੱਕਿਆ ਤੇ ਭਾਈ ਸਾਹਿਬ ਨੂੰ ਖੜਕਾਇਆ ਪਹਿਲਾਂ, ਫਿਰ ਗਲਾਵੇਂ ਤੋਂ ਫੜ ਕੇ ਛੇਵੇਂ ਪਾਤਸ਼ਾਹ ਕੋਲ ਲੈ ਗਿਆ ਕਿ ਵੇਖੋ ਜੀ, ਤੁਹਾਡੇ ਜਿਹੜੇ ਸਿੱਖ ਨੇ ਨਾ, ਉਹ ਆਏ ਗਏ ਸਾਧੂਆਂ ਦੀ ਬੇਇੱਜ਼ਤੀ ਕਰਦੇ ਨੇ। ਮਹਾਰਾਜ ਨੇ ਪੁੱਛਿਆ ਕਿ ਭਾਈ ਸੁਥਰਾ, ਕੀ ਗੱਲ ਹੋਈ ਹੈ? ਕਹਿੰਦਾ ਮਹਾਰਾਜ, ਸੁਆਹ ਦਾ ਢੇਰ ਪਿਆ ਸੀ, ਮੈਂ ਫੋਲਿਆ ਤੇ ਵਿੱਚੋਂ ਅੱਗ ਨਿਕਲ ਆਈ।
ਮੈਂ ਫਰੋਲਿਆ ਤੇ ਵਿੱਚੋਂ ਅੱਗ ਨਿਕਲ ਆਈ। ਬਸ ਇਹੀ ਹਾਲ ਸਾਡਾ ਹੈ। ਬਾਹਰੋਂ ਬਾਹਰੋਂ ਤੇ ਅਸੀਂ ਬੜੇ ਵਧੀਆ ਲੱਗਦੇ ਆਂ। ਮਾਚਿਸ ਦੀ ਡੱਬੀ ਜਦੋਂ ਫੜੀਏ ਤੇ ਠੰਡੀ ਹੁੰਦੀ ਹੈ, ਜਦੋਂ ਘਸਾਈਏ ਤੇ ਫਿਰ ਪਤਾ ਲੱਗਦਾ ਅੱਗ ਨਿਕਲਦੀ ਹੈ। ਇਹ ਅਵਸਥਾਵਾਂ ਨੇ ਸਾਡੀਆਂ, ਤੇ ਸੁੱਖ ਸੁੱਖਾਂ ਦੀ ਮਣੀ ਸਾਨੂੰ ਕਿੱਥੋਂ ਪ੍ਰਾਪਤ ਹੋ ਜਾਏਗੀ? ਇਹ ਮਹਾਰਾਜ ਤਾਂ ਦੱਸ ਰਹੇ ਨੇ, ਜੇ ਸੁਖਮਣੀ ਚਾਹੁੰਦਾ ਹੈ, ਸੁੱਖਾਂ ਦੀ ਮਣੀ ਪ੍ਰਾਪਤ ਕਰਨਾ ਚਾਹੁੰਦਾ ਹੈ, ਸੁੱਖਾਂ ਦਾ ਖਜ਼ਾਨਾ ਚਾਹੁੰਦਾ ਹੈ, ਆਪਣੇ ਅੰਦਰੋਂ ਇਹ ਚੀਜ਼ਾਂ ਕੱਢ। ਗਲ ਪਾਥਰ ਕੈਸੇ ਤਰੈ ਅਥਾਹ, ਗਲ ਦੇ ਵਿੱਚ ਤੇ ਪੱਥਰ ਨੇ ਪਾਪਾਂ ਦੇ, ਝੂਠ ਦੇ। ਇਸ ਸਾਤ ਸਮੁੰਦਰ ਨੂੰ ਕਿਵੇਂ ਪਾਰ ਹੋਏਗਾ? ਗਲ ਵਿੱਚ ਪੱਥਰ ਹੋਣ ਬੰਦੇ ਦੇ ਬੰਨੇ, ਉਹ ਕਿਵੇਂ ਤਰ ਕੇ ਪਾਰ ਹੋ ਸਕਦਾ ਹੈ? ਜਾਂ ਕੈ ਅੰਤਰ ਬਸੈ ਪ੍ਰਭ ਆਪ, ਨਾਨਕ ਤੇ ਜਨ ਸਹਿਜ ਸਮਾਤ। ਤੇ ਮਗਰ ਜਿਨ੍ਹਾਂ ਦੇ ਅੰਦਰ ਉਹ ਆਪ ਵਸਦਾ, ਉਹ ਸਹਿਜ ਅਵਸਥਾ ਵਿੱਚ ਰਹਿੰਦੇ ਨੇ, ਟਿਕਾਓ ਵਿੱਚ ਰਹਿੰਦੇ ਨੇ, ਉਹਨਾਂ ਦਾ ਮਨ ਟਿਕਿਆ ਹੋਇਆ ਹੈ। ਸੁਣ ਅੰਧਾ ਕੈਸੇ ਮਾਰਗ ਪਾਵੈ, ਕਰ ਗਏ ਲਿਹੋ ਓੜ ਨਿਭਾਵੈ। ਅਸੀਂ ਤੇ ਅੰਨੇ ਹਾਂ ਜੀ, ਮਾਇਆ ਧਾਰੀ ਅੰਨਾ ਬੋਲਾ। ਅੰਧੇ ਸੇ ਨਾ ਆਖੀਐ ਜਿਨ ਮੁਖ ਲੋਇਨ ਨਾਹੇ, ਅੰਧੇ ਸੇਈ ਨਾਨਕਾ ਜੋ ਖਸਮੋ ਕੁੱਥੇ ਜਾਹੇ। ਮਹਾਰਾਜ ਸਾਡੀ ਹਾਲਤ ਤੇ ਇਹ ਹੈ, ਅੰਨਾ ਸੁਣ ਕੇ ਮਾਰਗ ਕਿਵੇਂ ਪ੍ਰਾਪਤ ਕਰੇਗਾ? ਤੁਸੀਂ ਕਿਰਪਾ ਕਰੋ, ਸਾਡਾ ਹੱਥ ਫੜ ਕੇ ਸਾਨੂੰ ਇਹ ਸੰਸਾਰ ਸਾਗਰ ਤੋਂ ਪਾਰ ਕਰ ਦਿਓ। ਕਹਾਂ ਬੁਝਾਰਤ ਬੂਝੈ ਡੋਰਾ, ਨਿਸਕਈਐ ਤੋ ਸਮਝੈ ਭੋਰਾ। ਇੱਕ ਬੋਲਾ ਬੰਦਾ ਕੀ ਸਮਝੇਗਾ? ਕਿਉਂਕਿ ਅਸੀਂ ਤੇ ਮਾਇਆ ਕਰਕੇ ਬੋਲੇ ਹੋਏ ਪਏ ਆ। ਸਾਨੂੰ ਤੇ ਕੋਈ ਦਿਨ ਦੀ ਗੱਲ ਕਰਦਾ, ਅਸੀਂ ਉਹਨੂੰ ਰਾਤ ਸਮਝ ਲੈਂਦੇ ਆ। ਕਹਾਂ ਬਿਸ਼ਨ ਪਦ ਗਾਵੈ ਗੁੰਗ, ਜਤਨ ਕਰੈ ਤੋ ਵੀ ਸੁਰ ਭੰਗ। ਇੱਕ ਗੁੰਗਾ ਬੰਦਾ ਕਿਵੇਂ ਗਾ ਸਕਦਾ ਹੈ ਜੇ ਗਾਉਣ ਦੀ ਕੋਸ਼ਿਸ਼ ਵੀ ਕਰਦਾ ਹੈ? ਕਿਉਂਕਿ ਸਾਡੀ ਜਿਹੜੀ ਜ਼ੁਬਾਨ ਹੈ ਉਹਦੇ ਵਿੱਚ ਤੇ ਰਸ ਹੈ ਹੀ ਨਹੀਂ। ਤੀਜੇ ਪਾਤਸ਼ਾਹ ਮਹਾਰਾਜ ਸਮਝਾਉਂਦੇ ਨੇ, ਇਹ ਰਸਨਾ ਤੂੰ ਅਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਪਿਆਸ ਨਾ ਜਾਏ ਹੋਰ ਕਿਤੈ, ਜਿਚਰ ਹਰ ਰਸ ਪੱਲੇ ਨਾ ਪਾਏ। ਹਰ ਰਸ ਤੇ ਸਾਡੇ ਪੱਲੇ ਹੈ ਹੀ ਨਹੀਂ, ਸਾਡੇ ਕੋਲ ਤੇ ਨਿੰਦਿਆ ਹੈ, ਚੁਗਲੀ ਹੈ, ਈਰਖਾ ਹੈ, ਬਖੀਲੀ ਹੈ। ਇਸ ਕਰਕੇ ਪਾਤਸ਼ਾਹ ਜੇ ਕਿਤੇ ਕਰਨ ਦੀ ਕੋਸ਼ਿਸ਼ ਵੀ ਕਰਦੇ ਆ ਤਾਂ ਬੇਸੁਰੇ ਹੋ ਜਾਂਦੇ ਆ। ਕਹਿ ਪਿੰਗਲ ਪਰਬਤ ਪਰ ਭਵਨ, ਨਹੀਂ ਹੋਤ ਹੁਆ ਉਸ ਗਵਨ। ਕਹਿੰਦੇ ਜਿਸ ਤਰ੍ਹਾਂ ਪਿੰਗਲਾ ਬੰਦਾ ਪਰਬਤ ਤੇ ਨਹੀਂ ਚੜ ਸਕਦਾ, ਅਸੀਂ ਇਹਨਾਂ ਹੱਥਾਂ ਨਾਲ, ਇਹਨਾਂ ਪੈਰਾਂ ਨਾਲ ਕਦੇ ਸੇਵਾ ਕੀਤੀ ਹੋਈ ਨਹੀਂ, ਅਸੀਂ ਤੇ ਹੱਥਾਂ ਪੈਰਾਂ ਤੋਂ ਵੀ ਪਿੰਗਲੇ ਆ। ਅਸੀਂ ਤੇਰੀ ਇਸ ਅਵਸਥਾ ਤੱਕ ਕਿਵੇਂ ਪਹੁੰਚ ਸਕਦੇ ਹਾਂ ਜਿਵੇਂ ਉਹ ਉੱਚੇ ਪਰਬਤ ਤੇ ਨਹੀਂ ਪਹੁੰਚ ਸਕਦਾ? ਕਿਉਂਕਿ ਤੇਰਾ ਜਿਹੜਾ ਸਥਾਨ ਹੈ ਅਤ ਉੱਚਾ ਤਾਂ ਕਾ ਦਰਬਾਰਾ, ਅੰਤ ਨਹੀਂ ਕਿਛ ਪਾਰਾ ਵਾਰਾ। ਸਾਡੀ ਮਤ ਸੁਰਤ ਬੁੱਧ ਇੱਥੇ ਤੱਕ ਕਿਵੇਂ ਜਾਏਗੀ? ਕਿਉਂਕਿ ਅਸੀਂ ਤੇ ਪਿੰਗਲੇ ਵੀ ਹਾਂ। ਕਰਤਾਰ ਕਰੁਣਾ ਮੈਂ ਦੀਨ ਬੇਨਤੀ ਕਰੈ, ਨਾਨਕ ਤੁਮਰੀ ਕਿਰਪਾ ਤਰੈ। ਹਾਂ, ਅਸੀਂ ਤੇ ਕਰਤਾਰ ਅੱਗੇ, ਪ੍ਰਭੂ ਤੁਸੀਂ ਦਿਆਲੂ ਹੋ, ਕਿਰਪਾਲੂ ਹੋ, ਅਸੀਂ ਤੁਹਾਡੇ ਅੱਗੇ ਬੇਨਤੀ ਕਰ ਸਕਦੇ ਹਾਂ, ਤੁਸੀਂ ਕਿਰਪਾ ਕਰੋ ਤਾਂ ਇਹ ਸੰਸਾਰ ਸਾਗਰ ਤੋਂ ਪਾਰ ਹੋ ਸਕਦੇ ਆ, ਨਹੀਂ ਸਾਡੇ ਵੱਸ ਵਿੱਚ ਕੁਝ ਨਹੀਂ ਹੈ, ਸਾਡੀ ਅਸੀਂ ਤੇ ਔਗਣਾਂ ਨਾਲ ਭਰੇ ਹੋਏ ਹਾਂ। ਸੰਗ ਸਹਾਈ ਸੋ ਆਵੈ ਨ ਚੀਤ, ਜੋ ਬੈਰਾਈ ਤਾਂ ਸਿਉ ਪ੍ਰੀਤ। ਜਿਹੜਾ ਸੰਗ ਹੈ, ਅੰਗ ਸੰਗ ਹੈ, ਜਿਹੜਾ ਹਮੇਸ਼ਾ ਸਹਾਇਤਾ ਕਰਨ ਵਾਲਾ ਹੈ, ਉਹ ਤੇ ਇਹਨੂੰ ਚੇਤੇ ਨਹੀਂ। ਜਿਹੜੇ ਇਹਦੇ ਵੈਰੀ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹਨਾਂ ਨਾਲ ਬੜੀ ਪ੍ਰੀਤ ਹੈ ਜੀ। ਬਲੂਆ ਕੇ ਗ੍ਰਹਿ ਭੀਤਰ ਬਸੈ, ਆਨੰਦ ਕੇਲ ਮਾਇਆ ਰੰਗ ਰਸੈ। ਇਹ ਜਿਹੜਾ ਸਰੀਰ ਹੈ, ਇਹ ਮਿੱਟੀ ਦਾ ਘਰ ਹੈ, ਰੇਤ ਦਾ ਘਰ ਦੇ ਵਿੱਚ ਵਸਦਾ ਪਿਆ। ਕੋਈ ਬੰਦਾ ਰੇਤ ਦੇ ਘਰ ਵਿੱਚ ਵਸਦਾ ਹੋਵੇ, ਉਹ ਕਦੋਂ ਵੀ ਬੁੱਲੇ ਨਾਲ ਉੱਡ ਸਕਦਾ, ਢਹਿ ਸਕਦਾ, ਮੀਂਹ ਪਿਆ ਤੇ ਢਹਿ ਸਕਦਾ। ਇਹ ਸਰੀਰ ਕਦੋਂ ਵੀ ਛੱਡਣਾ ਪੈ ਸਕਦਾ ਹੈ। ਤੇ ਵੇਖੋ ਮਰੇ ਕਹਿੰਦੇ ਆਨੰਦ ਕੇਲ ਮਾਇਆ ਰੰਗ ਰਸੈ, ਪਰ ਮਾਇਆ ਦੇ ਰੰਗ ਵਿੱਚ ਕੇਲ ਪਿਆ ਕਰਦਾ ਹੈ। ਦਰਿਆਵੇ ਕੰਨੇ ਬਗੁਲਾ ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਜ ਪਏ, ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ। ਜੋ ਮਨ ਚਿਤ ਨ ਚੇਤੇ ਸਨ ਸੋ ਗਾਲੀ ਰੱਬ ਕੀ। ਮੌਤ ਨੂੰ ਵਿਸਾਰੀ ਬੈਠਾ ਹੈ। ਦ੍ਰਿੜ ਕਰ ਮਾਨੈ ਮਨੈ ਪ੍ਰਤੀਤ, ਕਾਲ ਨਾ ਆਵੈ ਮੂੜੇ ਚੀਤ। ਬਸ ਇਹ ਚੀਜ਼ ਨੂੰ ਦ੍ਰਿੜ ਕਰੀ ਬੈਠਾ ਹੈ ਕਿ ਲੋਕ ਜਾ ਰਹੇ ਨੇ, ਮੈਂ ਥੋੜੀ ਜਾਣਾ, ਮੈਂ ਥੋੜੀ ਜਾਣਾ ਇਸ ਸੰਸਾਰ ਤੋਂ। ਮੌਤ ਨਹੀਂ ਚੇਤੇ, ਬਾਕੀ ਸਾਰਾ ਕੁਝ ਚੇਤੇ ਹੈ। ਖਾਣਾ ਪੀਣਾ, ਹੱਸਣਾ ਸੌਣਾ, ਇਹ ਤੇ ਚੇਤੇ ਹੈ, ਪਰ ਮੌਤ ਨੂੰ ਵਿਸਾਰੀ ਬੈਠਾ ਹੈ। ਬੈਰ ਵਿਰੋਧ ਕਾਮ ਕ੍ਰੋਧ ਮੋਹ, ਝੂਠ ਵਿਕਾਰ ਮਹਾ ਲੋਭ ਧਰੋਹ। ਸਾਡੇ ਅੰਦਰ ਜਿੱਥੇ ਸਤ, ਸੰਤੋਖ, ਦਇਆ, ਧਰਮ, ਸਹਿਜ ਹੋਣਾ ਚਾਹੀਦਾ ਸੀ, ਸਿਮਰਨ ਹੋਣਾ ਚਾਹੀਦਾ ਸੀ, ਸਾਡੇ ਅੰਦਰ ਤੇ ਮਰਜ ਕਹਿੰਦੇ ਵੈਰ ਹੈ, ਵਿਰੋਧ ਹੈ, ਥਾਂ ਥਾਂ ਤੇ ਵੈਰ ਵਿਰੋਧ ਹੈ ਸਾਡਾ, ਕਾਮ ਹੈ, ਬੜੀਆਂ ਕਾਮਨਾਵਾਂ ਨੇ, ਕ੍ਰੋਧ ਨਾਲ ਭਰੇ ਪਏ ਆ, ਮੋਹ ਹੈ, ਝੂਠ ਹੈ, ਝੂਠ ਹੀ ਝੂਠ ਭਰਿਆ ਹੋਇਆ, ਵਿਕਾਰ ਨੇ। ਤੇ ਮਰ ਗਏ ਮਹਾ ਲੋਭ ਧਰੋਹ, ਅੰਦਰ ਲੋਭ ਹੈ, ਧੋਖਾ ਦੇਣਾ, ਇਹ ਹੈ ਸਾਡੇ ਕੋਲੇ। ਤੇ ਇਹ ਆਹੋ ਜੁਗਤ ਬਿਹਾਨੇ ਕਈ ਜਨਮ, ਨਾਨਕ ਰਾਖ ਲਿਓ ਆਪਣ ਕਰ ਕਰਮ। ਬਸ ਇਸ ਤਰ੍ਹਾਂ ਹੀ ਸਾਡੇ ਕਈ ਜਨਮ ਲੰਘ ਗਏ, ਇਹ ਝੂਠ, ਲੋਭ, ਧਰੋਹ ਨਾਲ ਹੀ, ਠੱਗੀਆਂ ਠੋਰੀਆਂ ਮਾਰਦੇ ਹੀ ਕਈ ਜਨਮ ਨਿਕਲ ਗਏ। ਪ੍ਰਭੂ ਤੁਸੀਂ ਕਿਰਪਾ ਕਰੋ, ਆਪਣਾ ਕਰਮ ਕਰੋ, ਬਖਸ਼ਿਸ਼ ਕਰੋ, ਹੁਣ ਤੁਹਾਡੀ ਸ਼ਰਨ ਵਿੱਚ ਆਏ ਆ, ਤੁਸੀਂ ਕਿਰਪਾ ਕਰੋ, ਹੁਣ ਰੱਖ ਲਓ, ਬਚਾ ਲਿਓ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਹੁਣ ਕਿਰਪਾ ਕਰ ਦਿਓ।
ਤੇ ਅਖੀਰਲੇ ਬੰਦ ਵਿੱਚ ਫਿਰ ਮਹਾਰਾਜ ਅਰਦਾਸ ਕਰਦੇ ਨੇ, ਜਿਹਨੂੰ ਕਿ ਅਸੀਂ ਹਰ ਰੋਜ਼ ਪੜ੍ਹਦੇ ਹਾਂ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਹੇ ਪ੍ਰਭੂ ਜੀ, ਤੁਸੀਂ ਸਾਡੇ ਠਾਕੁਰ ਹੋ, ਮਾਲਕ ਹੋ, ਤੁਹਾਡੇ ਅੱਗੇ ਅਰਦਾਸ ਹੈ ਸਾਡੀ। ਇਹ ਜੀਉ, ਇਹ ਜੀਵਾਤਮਾ, ਇਹ ਪਿੰਡ, ਇਹ ਸਰੀਰ, ਇਹ ਸਭ ਕੁਝ ਤੁਹਾਡੀ ਦਿੱਤੀ ਹੋਈ ਪੂੰਜੀ ਹੈ, ਸਾਡਾ ਨਹੀਂ ਹੈ ਇਹਦੇ ਵਿੱਚ ਕੁਝ ਵੀ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਤੁਸੀਂ ਸਾਡੇ ਮਾਤਾ ਹੋ, ਪਿਤਾ ਹੋ। ਪ੍ਰਭੂ ਜੀ, ਅਸੀਂ ਤੁਹਾਡੇ ਬੱਚੇ ਹਾਂ। ਜਿਵੇਂ ਮਾਤਾ ਪਿਤਾ ਆਪਣੇ ਬੱਚਿਆਂ ਦਾ ਖਿਆਲ ਰੱਖਦੇ ਨੇ, ਉਹਨਾਂ ਦੇ ਔਗਣਾਂ ਨੂੰ ਨਹੀਂ ਚਿਤਾਰਦੇ, ਤੁਸੀਂ ਵੀ ਕਿਰਪਾ ਕਰੋ ਸਾਡੇ ਤੇ। ਤੁਮਰੀ ਕਿਰਪਾ ਮੈਂ ਸੂਖ ਘਨੇਰੇ, ਤੁਹਾਡੀ ਬੜੀ ਕਿਰਪਾ ਹੈ, ਇਹ ਸਾਰੇ ਸੁੱਖ ਸਾਨੂੰ ਪ੍ਰਾਪਤ ਹੁੰਦੇ ਨੇ। ਕੋਈ ਨਾ ਜਾਣੈ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਤੁਹਾਡਾ ਕੋਈ ਅੰਤ ਨਹੀਂ ਜਾਣ ਸਕਿਆ। ਤੁਸੀਂ ਸਾਡੀ ਮੱਤ ਬੁੱਧ ਸੁਰਤ ਤੋਂ ਉੱਚੇ ਹੋ। ਅਤ ਉੱਚਾ ਤਾਂ ਕਾ ਦਰਬਾਰਾ, ਅੰਤ ਨਹੀਂ ਕਿਛ ਪਾਰਾ ਵਾਰਾ, ਤੁਸੀਂ ਭਾਗਾਂ ਵਾਲੇ ਹੋ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਇਹ ਸਾਰੀ ਸ੍ਰਿਸ਼ਟੀ ਤੁਸੀਂ ਸੂਤਰਧਾਰ ਹੋ। ਜਿਉ ਪ੍ਰਭ ਭਾਵੈ ਤਿਵੇਂ ਨਚਾਵੈ। ਜਿਵੇਂ ਪੁਤਲਿਆਂ ਨੂੰ ਨਚਾਉਣ ਵਾਲਾ ਸੂਤਰਧਾਰ ਉੱਤੇ ਨਜ਼ਰ ਨਹੀਂ ਆਉਂਦਾ, ਪੁਤਲੀਆਂ ਨੱਚਦੀਆਂ ਨੇ, ਕਹਿੰਦੇ ਇਸੇ ਤਰ੍ਹਾਂ ਹੀ ਇਹ ਸਾਰੀ ਸ੍ਰਿਸ਼ਟੀ ਦੇ ਤੁਸੀਂ ਮਾਲਕ ਹੋ। ਤੁਮ ਤੇ ਹੋਏ ਸੋ ਆਗਿਆਕਾਰੀ। ਪ੍ਰਭੂ, ਸਾਰੀ ਸ੍ਰਿਸ਼ਟੀ ਤੁਹਾਡੀ ਆਗਿਆ ਵਿੱਚ ਚੱਲਦੀ ਹੈ। ਤੁਮਰੀ ਗਤ ਮਿਤ ਤੁਮ ਹੀ ਜਾਨੀ, ਨਾਨਕ ਦਾਸ ਸਦਾ ਕੁਰਬਾਨੀ। ਤੁਹਾਡੀ ਇਹ ਅਵਸਥਾ, ਤੁਹਾਡਾ ਇਹ ਅੰਦਾਜ਼ਾ, ਤੁਸੀਂ ਕਿੱਡੇ ਵੱਡੇ ਹੋ, ਇਹ ਤੇ ਤੁਸੀਂ ਹੀ ਜਾਣਦੇ ਹੋ। ਤੂੰ ਸਮਰੱਥ ਵੱਡਾ, ਮੇਰੀ ਮੱਤ ਥੋੜੀ ਰਾਮ। ਸਾਡੀ ਇੰਨੀ ਮੱਤ ਨਹੀਂ ਕਿ ਤੁਹਾਨੂੰ ਜਾਣ ਸਕੀਏ, ਬਸ ਇੰਨੀ ਕਹਿ ਸਕਦੇ ਹਾਂ ਕਿ ਅਸੀਂ ਤੁਹਾਡੇ ਤੋਂ ਸਦਕੇ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ। ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ, ਨਾਨਕ ਦਾਸ ਸਦਾ ਕੁਰਬਾਨੀ। ਅਸੀਂ ਤੁਹਾਡੇ ਦਾਸ ਹਾਂ, ਤੁਹਾਡੇ ਤੋਂ ਕੁਰਬਾਨ ਜਾਂਦੇ ਹਾਂ, ਸਦਕੇ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ। ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ।